ਕਿ ਯੂਨੈਸਕੋ ਇੱਕ ਦੁਨੀਆ ਦੀ ਬਹੁਤ ਵੱਡੀ ਏਜੰਸੀ ਹੈ, ਉਹਨੇ ਸਰਵੇ ਕਰਕੇ ਖੋਜ ਕੀਤੀ ਹੈ, ਰਿਪੋਰਟ ਪੇਸ਼ ਕੀਤੀ ਹੈ ਕਿ 21ਵੀਂ ਸਦੀ ਜਿਹੜੀ ਲੰਘ ਰਹੀ ਹੈ, ਇਹਦੇ ਬੀਤਦਿਆਂ ਬੀਤਦਿਆਂ ਜਿਹੜੀਆਂ ਬੋਲੀਆਂ ਨੇ ਮਰਨਾ ਹੈ, ਉਹ ਚੋਂ punjabi ਵੀ ਇੱਕ ਹੈ। ਸਾਡੇ ਕੋਲੇ 75 ਤੋਂ 76 ਸਾਲ ਬਚੇ ਆ ਸਾਡੀ ਬੋਲੀ ਕੋਲੇ। ਲੱਗਦਾ ਬਾਈ ਇੰਨੇ ਹੀ ਬਚੇ ਆ, ਜਿਉਂਦੀ ਰਹੂਗੀ ਕਿ ਮਰ ਜੂਗੀ? ਆਪਾਂ ਦੇਖ ਵੀ ਲਈਏ ਬੁਰਜ ਦੇ ਵਿੱਚ ਕਿ ਬੋਲੀ ਸਾਡੀ ਜਿਉਂਦੀ ਹੈ, ਵਾਕਈ ਉਹ ਝੂਠ ਬੋਲਦੇ ਆ ਕਿ ਸੱਚ ਬੋਲਦੇ ਆ। ਕਿੱਥੇ ਪੜ੍ਹਦਾ ਸੋਹਣਿਆ ਓਏ? ਉਹ ਚੀਕ ਜਿਹੀ ਮਾਰਦਾ, ਉਰੇ ਆ ਜਾ। ਕਿੱਥੇ ਪੜ੍ਹਦਾ? ਉਹ ਪਿੱਛੇ ਬੈਠਾ ਤੂੰ ਗਾਤਰੇ ਵਾਲਾ ਮੁੰਡਾ, ਤੂੰ ਆ ਜਾ, ਤੂੰ ਆ ਜਾ, ਸਾਰੇ ਆ ਜਾਓ ਯਾਰ, ਆ ਜਾ। ਕਿੱਥੇ ਪੜ੍ਹਦਾ?
ਵਿੱਦਿਆ ਭਾਰਤੀ ਚ।
ਕਿਹੜੀ ਕਲਾਸ ਚ?
ਪੰਜਵੀਂ ਚ।
ਪੰਜਵੀਂ ਚ। punjabi ਪੂਰੀ ਆਉਂਦੀ ਹੈ? ਪੱਕੀ ਗੱਲ? ਤੂੰ ਕਿੱਥੇ ਪੜ੍ਹਦਾ?
ਪਿੰਡ ਹੀ।
ਕਿਹੜੀ ਕਲਾਸ ਚ?
ਨੌਵੀਂ ਚ ਜੀ।
punjabi
ਆਉਂਦੀ।
ਲਗਾ ਮਾਤਰਾ ਕਿੰਨੀਆਂ ਹੁੰਦੀਆਂ punjabi ਦੀਆਂ? ਹੈਂ? ਲੈ, ਇਹ ਸਰਕਾਰੀ ਵਾਲੇ ਨੂੰ ਨਹੀਂ ਪਤਾ ਵੀ ਲਗਾ ਮਾਤਰਾ ਕਿੰਨੀਆਂ ਨੇ। ਤੂੰ ਦੱਸ 69 ਕਿੰਨੇ ਹੁੰਦੇ ਆ?
ਕੋਈ ਪਤਾ ਨਹੀਂ।
ਇਹਦਾ ਮਤਲਬ ਯੂਨੈਸਕੋ ਸਹੀ ਕਹਿੰਦੀ ਹੈ। ਜਿਹੜੀ ਯੂਨੈਸਕੋ ਨੇ ਰਿਪੋਰਟ ਦਿੱਤੀ ਆ ਬਈ ਤੁਹਾਡੀ ਬੋਲੀ 75 ਸਾਲ ਦੀ ਬਚੀ ਹੈ, ਆ ਸਾਡੇ ਸਾਹਮਣੇ ਆ। ਇਹ ਨੌਵੀਂ 'ਚ ਪੜ੍ਹਦਾ ਜਵਾਕ ਹੈ, ਪਿੰਡ ਹੀ ਪੜ੍ਹਦਾ, ਨੂੰ ਲਗਾ ਮਾਤਰਾ ਨਹੀਂ ਪਤਾ ਕਿੰਨੀਆਂ ਹੁੰਦੀਆਂ punjabi 'ਚ। 10 ਹੁੰਦੀਆਂ ਪੁੱਤ। ਇਹਨੂੰ 100 ਤੱਕ ਪਹਾੜੇ ਏਕੇ ਦੂਏ ਨਹੀਂ ਪਤਾ, ਪੰਜਵੀਂ 'ਚ ਇਹ ਪੜ੍ਹਦਾ। ਜਵਾਬ ਦਿਓ ਪਿੰਡ ਵਾਲੋ, ਜੇ ਤੁਹਾਡੇ ਏਕੇ ਦੂਏ ਮਰ ਗਏ, ਤੁਹਾਡੇ ਪਹਾੜੇ ਮਰ ਗਏ, ਵਿਆਕਰਨ ਮਰ ਗਈ, ਲਗਾ ਮਾਤਰਾ ਮਰ ਗਈਆਂ, ਊੜੇ ਆੜੇ ਮਰ ਗਏ, ਆ ਗਾਤਰੇ, ਦਸਤਾਰਾਂ, ਜੂੜੇ ਜਿਉਂਦੇ ਰਹਿਣਗੇ? ਤੁਹਾਡੀ ਬੋਲੀ ਨਾਲ ਹੀ ਹੈ। ਕਿੱਸੇ, ਕਹਾਣੀਆਂ, ਗੀਤ, ਸੰਗੀਤ, ਪਹਿਰਾਵਾ, ਤੁਹਾਡੇ ਵਿਰਸੇ, ਇਤਿਹਾਸ, ਸਾਹਿਤ ਬੋਲੀ ਨਾਲ ਜਿਉਂਦੇ ਨੇ ਬਾਈ। ਜਿੱਦੇ ਬੋਲੀ ਮਰ ਗਈ, ਕੌਮਾਂ ਦੇ ਨਾਮੋ ਨਿਸ਼ਾਨ ਮਿਟ ਜਾਂਦੇ ਆ ਦੁਨੀਆ ਤੋਂ। ਸਾਡਾ ਦਿਮਾਗ ਨਹੀਂ ਘੁੰਮਿਆ ਵੀ 9 ਸਾਲ ਹੋ ਗਏ ਲੜਦੇ ਫਿਰਦੇ ਆ, ਪਰਚੇ ਪਵਾ ਕੇ ਜੇਲ੍ਹਾਂ 'ਚ ਵੀ ਜਾਂਦੇ ਆ। ਇਹ ਰੋਟੀ ਨਹੀਂ ਥਾਲੀ 'ਚ ਪਈ ਬੁਰਕੀ ਮੂੰਹ 'ਚ ਪਾ ਲਓਗੇ ਤੋੜ ਕੇ। ਦੁਨੀਆ ਦੇ ਉੱਤੇ ਹਰ ਚੀਜ਼ ਪ੍ਰਾਪਤ ਕੀਤੀ ਜਾ ਸਕਦੀ ਹੈ, ਪਰ ਜਿੱਦੇ ਬੋਲੀ ਮਰ ਗਈ ਨਾ, ਪੂਰੀ ਦੁਨੀਆ ਦੀ ਦੌਲਤ ਇਕੱਠੀ ਕਰਕੇ ਲਿਆ ਕੇ ਕਿਸੇ ਦੇ ਕਦਮਾਂ 'ਚ ਰੱਖ ਦਿਓ ਕਿ ਸਾਡੀ ਬੋਲੀ ਜਿਉਂਦੀ ਕਰ ਦਿਓ, ਹੋਣੀ ਨਹੀਂ ਬਾਈ। ਕਸੂਰ ਕਿਹਦਾ ਹੈ? ਇਹਨਾਂ ਦਾ। ਦੱਸੋ ਪਿੰਡ ਵਾਲਿਓ, ਇੰਨੇ ਬੰਦੇ ਬੈਠੇ ਹੋ, ਕਿਹੜੇ ਬੰਦੇ ਨੇ ਆਪਣੇ ਘਰੇ ਆਏ ਜਵਾਕ ਦੀ ਕਾਪੀ ਖੋਲ੍ਹ ਕੇ ਦੇਖੀ ਹੈ ਵੀ ਕੀ ਪੜ੍ਹਾਉਂਦੇ ਆ?
ਕਿਸੇ ਨੇ ਨਹੀਂ ਦੇਖੀ।
ਕਿਹਨੇ ਕਿਤਾਬ ਖੋਲ੍ਹੀ ਹੈ, ਕਿਹੜਾ ਇਤਿਹਾਸ ਪੜ੍ਹਾਉਂਦੇ ਆ? ਕਿਹੜਾ ਬੰਦਾ ਸਕੂਲ 'ਚ ਗਿਆ? ਕਿਉਂ ਬੇਬੇ? ਭੈਣਾਂ ਬੈਠੀਆਂ, ਬੇਬੇ ਬੈਠੀਆਂ, ਜਾਂਦੀਆਂ ਸਕੂਲ 'ਚ, ਕਦੇ ਪੁੱਛਿਆ ਜਵਾਕ ਨੂੰ ਆਏ ਨੂੰ?
ਨਹੀਂ, ਜਿੱਥੇ ਸਾਡੀਆਂ ਨਸਲਾਂ ਤਿਆਰ ਹੋ ਰਹੀਆਂ ਨੇ, ਜਿਹਨੇ ਇਸ ਕੌਮ ਨੂੰ ਸਾਂਭਣਾ ਹੈ, ਵਿਰਾਸਤ ਨੂੰ ਅੱਗੇ ਸੰਭਾਲਣਾ ਹੈ, ਉੱਥੇ ਨਹੀਂ ਕਦੇ ਗਏ। ਇਹ ਕਿੱਥੇ ਜੁੜਦੇ ਐ, ਇਹ ਕੀ ਸਿੱਖਦੇ ਆ, ਕੀ ਪੜ੍ਹਦੇ ਆ, ਕੋਈ ਲੈਣਾ ਦੇਣਾ ਨਹੀਂ। ਲੀਡਰਾਂ ਦੀਆਂ ਰੈਲੀਆਂ ਤੇ ਹੁਣ ਆ ਜੇ ਸੁਨੇਹਾ, ਟਰੈਕਟਰ ਲੈ ਲੈ ਕੇ, ਗੱਡੀਆਂ, ਟਰੱਕ ਲੈ ਲੈ ਹੁਣ ਤੁਰ ਜਾਓਗੇ। ਸਾਨੂੰ ਸਮਝ ਹੀ ਹੈ ਨਹੀਂ। ਇਸੇ ਕਰਕੇ ਮੈਂ ਬੰਗਾਲ ਗਿਆ, ਮੈਂ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸਮਝ ਪਵੇ। ਬੰਗਾਲ ਚੋਂ ਵੀਡੀਓ ਬਣਾ ਬਣਾ ਪਾਈਆਂ। ਬੰਗਾਲ ਤੋਂ ਬਾਅਦ ਮੈਂ ਦੱਖਣ ਭਾਰਤ ਚ ਗਿਆ ਸਾਰੇ ਚ, ਕੇਰਲਾ ਤੋਂ ਲੈ ਕੇ ਕਰਨਾਟਕਾ, ਤਾਮਿਲਨਾਡੂ, ਆਂਧਰਾ, ਤੇਲੰਗਾਨਾ, ਯੂਨੀਵਰਸਿਟੀਆਂ 'ਚ ਗਏ, ਸਕੂਲਾਂ 'ਚ ਗਏ, ਬੈਂਕਾਂ 'ਚ ਗਏ, ਕਚਹਿਰੀਆਂ 'ਚ ਗਏ, ਉਹਨਾਂ ਦੇ ਪ੍ਰੋਫੈਸਰਾਂ ਨੂੰ ਮਿਲੇ, ਵਕੀਲਾਂ ਨੂੰ ਮਿਲੇ। ਉਹਨਾਂ ਦੀ ਬੋਲੀ ਸੜਕਾਂ ਦੇ ਬੋਰਡਾਂ ਦੇ ਉੱਤੇ, ਦਫ਼ਤਰਾਂ ਦੇ ਬੋਰਡਾਂ ਦੇ ਉੱਤੇ, ਕਚਹਿਰੀਆਂ ਦੇ ਬੋਰਡਾਂ ਦੇ ਉੱਤੇ, ਬੈਂਕਾਂ, ਹਸਪਤਾਲਾਂ ਦੇ ਬੋਰਡਾਂ ਦੇ ਉੱਤੇ। ਬੰਗਾਲ 'ਚ ਬੰਗਲਾ ਬੋਲੀ ਹੈ, ਕੇਰਲਾ 'ਚ ਮਲਿਆਲਮ ਆ, ਆਂਧਰਾ ਤੇਲੰਗਾਨਾ ਤੇਲਗੂ ਬੋਲੀ ਹੈ, ਕਰਨਾਟਕਾ ਦੀ ਕੰਨੜ ਹੈ, ਤਾਮਿਲਨਾਡੂ ਦੀ ਤਾਮਿਲ ਬੋਲੀ ਹੈ। ਉਹਨਾਂ ਦੀ ਬੋਲੀ ਦਫ਼ਤਰਾਂ 'ਚ, ਸਕੂਲਾਂ 'ਚ, ਕਚਹਿਰੀਆਂ 'ਚ ਆਪਣੀ ਬੋਲੀ 'ਚ ਕੰਮ ਹੁੰਦਾ ਹੈ। ਉਹ ਲੋਕ ਬਾਈ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਆਪਣੀ ਬੋਲੀ ਨੂੰ। ਐਮ.ਕੇ. ਸਟਾਲਿਨ ਮੁੱਖ ਮੰਤਰੀ ਆ ਤਾਮਿਲਨਾਡੂ ਦਾ। ਇੱਕ ਵਾਰੀ ਮੋਦੀ ਗਿਆ ਤਾਂ ਉੱਥੇ ਤਾਮਿਲਨਾਡੂ, ਮੋਦੀ ਬੈਠਾ ਸਟੇਜ ਤੇ, ਤਾਮਿਲਨਾਡੂ ਦੇ ਵਿੱਚ ਉਹ ਬੋਲਿਆ ਸਟਾਲਿਨ ਕਿ ਮੋਦੀ ਸਾਹਿਬ, ਅਸੀਂ ਤਾਮਿਲ ਐ, ਸਾਡੀ ਬੋਲੀ ਜਾਨ ਤੋਂ ਜ਼ਿਆਦਾ ਪਿਆਰੀ ਹੈ, ਸਾਡੇ ਉੱਤੇ ਜਬਰੀ ਹਿੰਦੀ ਨਾ ਥੋਪੋ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇਹ ਹੁੰਦਾ ਜਾਗਦੀਆਂ ਕੌਮਾਂ ਦੀ ਨਿਸ਼ਾਨੀ। ਤੇ ਦੁਨੀਆ ਤੇ ਜਾਗਦੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ, ਜਿਹੜੀਆਂ ਸਾਡੇ ਵਾਂਗੂ ਲੰਮੀਆਂ ਤਾਣ ਕੇ ਸੌਂ ਜਾਂਦੀਆਂ, ਉਹ ਕੌਮਾਂ ਮਰ ਜਾਂਦੀਆਂ ਦੁਨੀਆ ਤੋਂ। ਬੋਲੀ ਸੋਡੀ ਮਾਰਤੀ, ਸ਼ਬਦ ਸੋਡੇ ਕਿੰਨੇ ਮਾਰਤੇ। ਆਪਾਂ ਕਹਿੰਦੇ ਕੰਧ, ਸਾਡੇ ਜਵਾਕਾਂ ਨੂੰ ਸਕੂਲ 'ਚ ਕੰਧ ਨੂੰ ਕੀ ਕਹਿਣ ਲੱਗਾ? ਦੀਵਾਰ। ਆਪਾਂ ਕਹਿੰਦੇ ਖੂਹ, ਉਹਨਾਂ ਨੇ ਕੂਆਂ ਕਹਿਣ ਲਾਤਾ। ਆਪਾਂ ਕਹਿੰਦੇ ਉੱਤੇ ਜਾਂ ਥੱਲੇ, ਉਹ ਉੱਪਰ ਨੀਚੇ ਕਹਿਣ ਲਾਤਾ। ਆਪਾਂ ਕਹਿੰਦੇ ਖੁਰਕ, ਉਹ ਖੁਜਲੀ ਕਹਿਣ ਲਾਤਾ। ਆਪਾਂ ਕਹਿੰਦੇ ਮੀਂਹ, ਉਹ ਬਰਸਾਤ ਕਹਿਣ ਲਾਤਾ। ਆਪਾਂ ਕਹਿੰਦੇ ਰੁੱਖ, ਉਹ ਪੇੜ ਕਹਿਣ ਲਾਤਾ। ਆਪਾਂ ਕਹਿੰਦੇ ਕਿਰਲੀ, ਕਿਰਲੀ ਨੂੰ ਕੀ ਕਹਿੰਦੇ ਆ? ਹੈਂ, ਕੀ ਕਹਿੰਦੇ ਆ?
ਕਿਰਲੀ ਕਹਿੰਦੇ ਜੀ।
ਤੂੰ ਕਿਰਲੀ, ਕਿਰਲੀ ਨੂੰ ਕੀ ਕਹਿੰਦੇ ਯਾਰ ਸਕੂਲ 'ਚ? ਹੈਂ? ਛਿਪਕਲੀ। ਮੈਂ ਤਾਂ ਨਹੀਂ ਸਿਖਾਏ ਬਾਈ। ਥੋਡੇ ਕਿੰਨੇ ਸ਼ਬਦ ਮਾਰਤੇ ਯਾਰ, ਪਰ ਆਪਾਂ ਨੂੰ ਨਹੀਂ ਪਰਵਾਹ। ਬੋਲੀ ਸੋਡੀ ਗਈ, ਇਤਿਹਾਸ ਤੁਹਾਡਾ ਮਾਰੀ ਜਾਂਦੇ ਆ। ਆ ਕਿਤਾਬਾਂ 'ਚ ਇਤਿਹਾਸ ਪਤਾ ਕੀ ਬਣਾਤਾ? 12ਵੀਂ ਦੀ ਇਤਿਹਾਸ ਦੀ ਕਿਤਾਬ ਦੇ ਲੇਖਕਾਂ ਦੇ ਖਿਲਾਫ ਉਹ ਮੋਰਚਾ ਲੱਗਿਆ ਮੋਹਾਲੀ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਗੇ। ਕੀ ਲਿਖਿਆ ਪਿਆ ਕਿਤਾਬਾਂ 'ਚ? ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭੱਜ ਗਿਆ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀ।
ਹਿਸਾਬ ਲਾਓ ਗੱਲ ਕਿੱਥੇ ਖੜਨੀ ਹੈ। ਜਿਹੜੇ ਸਾਡੀ ਖਾਤਰ ਪਰਿਵਾਰਾਂ ਦੇ ਪਰਿਵਾਰ ਕੁਰਬਾਨ ਕਰ ਗਏ, ਖੂਨ ਡੋਲ ਗਏ, ਫਾਂਸੀਆਂ ਦੇ ਝੂਲ ਗਏ, ਬੰਦ-ਬੰਦ ਕਟਵਾ ਗਏ, ਆਰਿਆਂ ਨਾਲ ਚੀਰੇ ਗਏ, ਖੋਪੜੀਆਂ ਲਹਾ ਗਏ, ਨੀਹਾਂ 'ਚ ਕੈਦ ਹੋ ਗਏ, ਠੰਡੇ ਬੁਰਜਾਂ 'ਚ ਚਿਣੇ ਗਏ, ਉਹਨਾਂ ਨੂੰ ਕੀ ਕਹਿ ਰਹੇ ਆ? ਤੇ ਨਿਸ਼ਾਨੀਆਂ ਕਿੱਥੇ ਰਹਿ ਗਈਆਂ ਉਹਨਾਂ ਦੀਆਂ? ਕਿੱਥੇ ਗਿਆ ਮਾਛੀਵਾੜੇ ਦਾ ਜੰਗਲ ਬਾਈ? ਠੰਡਾ ਬੁਰਜ, ਸਰਹੰਦ ਦੀ ਨੀਂਹ, ਚਮਕੌਰ ਦੀ ਕੱਚੀ ਗੜੀ, ਟੋਡਰਮਲ ਦੀ ਹਵੇਲੀ, ਦਰਸ਼ਨੀ ਡਿਉੜੀਆਂ, ਅਨੰਦਪੁਰ ਸਾਹਿਬ ਦੇ ਕਿਲੇ, ਬੁੰਗੇ ਕਿੱਥੇ ਗਏ? ਦਰਬਾਰ ਸਾਹਿਬ ਜਾਂਦੇ ਹੋ ਮੱਥਾ ਟੇਕਣ, ਬੁੰਗੇ ਕਿੰਨੇ ਰਹਿ ਗਏ? ਆਪਾਂ ਅਰਦਾਸ ਕਰਦੇ ਹਾਂ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ ਕਹਿੰਦੇ ਆ ਕਿ ਨਹੀਂ? ਬੁੰਗਾ ਪਤਾ ਵੀ ਆ ਕੀ ਹੁੰਦਾ? ਇੱਕ ਨੂੰ ਪਤਾ ਹੋਊ, ਬਾਕੀ ਬੁੰਗਾ ਵੀ ਨਹੀਂ ਪਤਾ ਹੋਣਾ ਬੁੰਗਾ ਕੀ ਹੁੰਦਾ। ਰਾਮਗੜੀਆ ਬੁੰਗਾ ਇੱਕੋ ਰਹਿ ਗਿਆ, ਲੰਗਰ ਕੋਲੇ ਖੜਾ। ਸਿੱਖ ਮਿਸਲਾਂ ਹੋਈਆਂ ਨੇ, ਭਾਈ ਕਨ੍ਹਈਆ, ਸੁਕਰ ਚੱਕੀਆ, ਰਾਮਗੜੀਆ, 12 ਮਿਸਲਾਂ ਨੂੰ ਇਕੱਠੀਆਂ ਕਰਕੇ ਸ਼ੇਰੇ ਪੰਜਾਬ ਨੇ 50 ਸਾਲ ਰਾਜ ਕੀਤਾ। ਉਹਦੀ ਨਿਸ਼ਾਨੀ ਆ ਰਾਮਗੜੀਆ ਬੁੰਗਾ ਇੱਕੋ ਹੀ ਰਹਿ ਗਿਆ, ਬਾਕੀ ਢਾਹ ਤੇ। ਧਿਆਨ ਮਾਰਿਓ ਗੱਲ ਨੇ ਕਿੱਥੇ ਖੜਨਾ ਜਾ ਕੇ। ਅੱਜ ਤੋਂ 4-500 ਸਾਲ ਬਾਅਦ ਕੋਈ ਮੇਰੇ ਵਰਗਾ ਉੱਠੂਗਾ ਤੇ ਐਡੇ ਕ ਆਪਣੇ ਧੀ ਪੁੱਤ ਨੂੰ ਕਹੂਗਾ ਕਿ ਪੁੱਤਰਾ ਕਿਹੜੇ ਰਾਹਾਂ ਦਾ ਪਾਂਧੀ ਹੋ ਗਿਆ, ਸਾਡੇ ਰਾਹ ਮਾਛੀਵਾੜੇ ਦੇ ਜੰਗਲਾਂ ਚੋਂ ਨਿਕਲਦੇ ਆ। ਸਾਡਾ ਇਤਿਹਾਸ ਚਮਕੌਰ ਦੀ ਕੱਚੀ ਗੜੀ ਬੋਲਦੀ ਹੈ, ਜਿੱਥੇ ਕੱਲਾ ਕੱਲਾ 1.25 ਲੱਖ ਨਾਲ ਭਿੜਿਆ। ਸਾਡਾ ਇਤਿਹਾਸ ਠੰਡੇ ਬੁਰਜਾਂ 'ਚ ਹੈ, ਜਿੱਥੇ ਮਾਤਾ ਗੁਜਰੀ ਕੈਦ ਹੋਈ ਹੈ। ਸਾਡਾ ਇਤਿਹਾਸ ਅਨੰਦਪੁਰ ਸਾਹਿਬ ਦੇ ਕਿਲਿਆਂ 'ਚ ਹੈ, ਜਿੱਥੇ ਖਾਲਸਾ ਪੰਥ ਦੀ ਸਥਾਪਨਾ ਹੋਈ। ਸਾਡਾ ਇਤਿਹਾਸ ਸਰਹੰਦ ਦੀਆਂ ਨੀਹਾਂ 'ਚ ਹੈ, ਜਿੱਥੇ ਨਿੱਕੀਆਂ ਜਿੰਦਾਂ ਨੇ ਆਪਣੇ ਆਪ ਨੂੰ ਚਿਣਵਾ ਕੇ ਕੌਮ ਦੀ ਨੀਂਹ ਮਜ਼ਬੂਤ ਕੀਤੀ ਹੈ। ਸਾਡਾ ਇਤਿਹਾਸ ਬੁੰਗਿਆਂ 'ਚ ਹੈ, ਜਿੱਥੇ ਸਿੱਖ ਰਾਜ ਦਾ ਮੁੱਢ ਬੱਝਿਆ ਸੀ। ਉਹ ਜਵਾਕ ਨੇ ਆਪਣੇ ਪਿਓ ਨੂੰ ਕਹਿਣਾ ਕਿ ਬਾਪੂ ਚੱਲ ਦੇਖ ਕੇ ਆਈਏ ਬੁੰਗਾ ਕਿਹੋ ਜਿਹਾ ਹੁੰਦਾ, ਇਹ ਕਿਲਾ ਕਿਹੋ ਜਿਹਾ ਹੁੰਦਾ ਹੈ, ਇਹ ਮਾਛੀਵਾੜੇ ਦਾ ਜੰਗਲ ਕਿੱਥੇ ਹੈ, ਇਹ ਬੁਰਜ ਕਿਹਨੂੰ ਕਹਿੰਦੇ ਆ, ਇਹ ਡਿਉੜੀਆਂ ਕਿਹੋ ਜਿਹੀਆਂ ਹੁੰਦੀਆਂ, ਇਹ ਬੁੰਗੇ ਕਿਹੋ ਜਿਹੇ ਹੁੰਦੇ ਆ। ਦੱਸੋ ਪਿੰਡ ਵਾਲੋ, ਮੇਰੇ ਵਰਗੇ ਬੰਦੇ ਕੋਲ ਕੋਈ ਉਸ ਵੇਲੇ ਜਵਾਬ ਹੋਊ ਆਪਣੇ ਧੀ ਪੁੱਤ ਦੀ ਗੱਲ ਦਾ, ਦਿਖਾ ਸਕੂਗਾ ਕੋਈ ਨਿਸ਼ਾਨੀ? ਕੌਮਾਂ ਦਾ ਇਤਿਹਾਸ ਨਿਸ਼ਾਨੀਆਂ ਤੋਂ, ਇਮਾਰਤਾਂ ਤੋਂ, ਵਿਰਾਸਤਾਂ ਤੋਂ, ਡੁੱਲੇ ਖੂਨ ਤੋਂ ਪਤਾ ਲੱਗਦਾ ਹੈ। ਲੱਗੇ ਨਿਸ਼ਾਨ ਬੋਲਦੇ ਆ ਕੰਧਾਂ ਦੇ ਉੱਤੇ ਗੋਲੀਆਂ ਦੇ ਕਿ ਇਹ ਕੌਮ ਦਾ ਇਤਿਹਾਸ ਹੈ। ਜਲਿਆਂ ਵਾਲੇ ਬਾਗ ਦੇ ਨਿਸ਼ਾਨ ਕਿਉਂ ਸਾਂਭੇ ਗਏ ਬਈ? ਕਿਉਂ ਢਾਏ ਨਹੀਂ ਗਏ? ਕਿਉਂ ਪਲਸਤਰ ਨਹੀਂ ਕੀਤੇ? ਕਿਉਂ ਪੱਥਰ ਨਹੀਂ ਚਾੜਿਆ? ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ ਕਿ ਇੱਥੇ 1919 ਚ ਕੀ ਹੋਇਆ ਸੀ। ਤੇ ਅਕਾਲ ਤਖਤ ਸਾਹਿਬ ਤੇ ਲੱਗੇ ਨਿਸ਼ਾਨ ਕਿਉਂ ਢਾਤੇ, ਕਿਉਂ ਪੱਥਰ ਚਾੜਤੇ, ਕਿਉਂ ਪਲਸਤਰ ਕਰਤੇ? ਛੱਡਿਆ ਕੱਖ ਤੁਹਾਡੇ ਪੱਲੇ ਕੁਛ? ਲੋਕਾਂ ਕੋਲੇ 50-50 ਹਜ਼ਾਰ ਸਾਲ ਪੁਰਾਣਾ ਇਤਿਹਾਸ ਪਿਆ, ਦੁਨੀਆ ਕੋਲੇ ਸਾਂਭਿਆ, ਤੁਹਾਡੇ ਕੋਲੇ 500 ਸਾਲ ਪੁਰਾਣਾ ਵੀ ਨਹੀਂ ਬਚਿਆ। ਤੁਹਾਡੇ ਖੂਹ ਹੈਗਾ ਪਿੰਡ 'ਚ? ਚੱਕਦਾ
ਸਾਹਮਣੇ ਹੈ ਜੀ ਇੱਥੇ।
ਹੈ ਕਿੱਥੇ ਆ?
ਆ ਸਾਹਮਣੇ ਹੈ।
ਨਹੀਂ, ਆਹ ਨੇੜੇ ਹੈ ਜੀ, ਆਪਾਂ ਜਿੱਥੋਂ ਮੁੜੇ ਆਏ।
ਹੁਣ ਖੂਹ ਬੰਦ ਕਰਕੇ ਉੱਥੇ ਕਮਰਾ ਪਾ ਕੇ ਜਵਾਕ ਨੂੰ ਕਹੋਗੇ, ਪੁੱਛੋਗੇ ਵੀ ਖੂਹ ਹੁੰਦਾ ਸੀ, ਹਲਟ ਚੱਲਦਾ ਸੀ, ਪਾਣੀ ਭਰਦੇ ਸੀ, ਉਹਨੇ ਕਹਿਣਾ ਖੂਹ ਕੀ ਹੁੰਦਾ?
ਸਾਡੇ ਬੁੱਢੇ ਨੇ ਮੈਂ ਪੁੱਛਿਆ ਸੀਗਾ ਜੀ, ਮੈਂ ਵੀ ਤੁਸੀਂ ਖੂਹ ਕਾਹਦੇ ਵਾਸਤੇ ਬੰਦ ਕਰਿਆ?
ਹਾਂ।
ਉਹਨਾਂ ਨੇ ਤਾਂ ਲਾਇਆ, ਤੁਸੀਂ ਬੰਦ ਕਰਨ ਵਾਲੇ ਹੋ ਗਏ।
ਉਹ ਨਿਸ਼ਾਨੀ ਤਾਂ ਰੱਖ ਲੈਂਦੇ।
ਰੱਖਦੇ ਨਹੀਂ ਜੀ, ਸਭ ਕੁਝ ਵੀ ਕਿਤੇ ਪਾਇਆ ਕਣਕ।
ਸਾਡਾ ਇਹ ਅੱਜ ਤੋਂ 4-5 ਸਾਲ ਬਾਅਦ ਪਤਾ ਲੱਗੂ।